ਸ੍ਰੀ ਫਤਹਿਗੜ੍ਹ ਸਾਹਿਬ ਉਹ ਸਥਾਨ ਜਿਸ ਦੀ ਮਿਸਾਲ ਦੁਨੀਆ ਭਰ ਦੇ ਵਿੱਚ ਕਿਤੇ ਹੋਰ ਨਹੀਂ ਮਿਲਦੀ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੇ ਜ਼ਿੰਦਾ ਨੀਹਾਂ ਦੇ ਵਿੱਚ ਚਿਣੇ ਜਾਣਾ ਮਨਜ਼ੂਰ ਕੀਤਾ, ਸ਼ਹਾਦਤ ਮਨਜ਼ੂਰ ਕੀਤੀ, ਪਰ ਈਨ ਮਨਜ਼ੂਰ ਨਹੀਂ ਕੀਤੀ। ਇੱਥੇ ਹੀ ਹੁਣ ਸੋਨੇ ਦੇ ਦਰਵਾਜ਼ੇ ਚੜ੍ਹਾਏ ਗਏ ਨੇ ਸੰਗਤਾਂ ਦੇ ਵੱਲੋਂ ਤੇ ਇਸ ਦੌਰਾਨ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਵੀ ਮੌਜੂਦ ਰਹੇ ਤੇ ਉਹਨਾਂ ਇਲਾਕੇ ਦੀਆਂ ਸੰਗਤਾਂ ਦੀ ਇਸ ਆਸਥਾ ਨੂੰ ਵੀ ਇਸ ਦੌਰਾਨ ਸਜਦਾ ਕੀਤਾ। ਦਰਅਸਲ ਭੋਰਾ ਸਾਹਿਬ ਉਹ ਸਥਾਨ ਹੈ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੇ ਸ਼ਹਾਦਤ ਦਾ ਜਾਮ ਪੀਤਾ ਸੀ। ਇਸੇ ਸਥਾਨ ਉੱਤੇ ਅੱਜ ਵੀ ਉਹ ਨੀਹਾਂ ਮੌਜੂਦ ਨੇ ਜਿਨ੍ਹਾਂ ਦੇ ਵਿੱਚ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਨੂੰ ਜ਼ਿੰਦਾ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ ਸੀ ਮੁਗਲੀਆ ਸ਼ਾਸਕ ਵਜ਼ੀਰ ਖਾਨ ਦੇ ਹੁਕਮਾਂ ਦੇ ਉੱਤੇ। ਐਸੇ 'ਚ ਜਦੋਂ ਇਸ ਅਸਥਾਨ ਤੇ ਸੰਗਤਾਂ ਪਹੁੰਚਦੀਆਂ ਨੇ ਤਾਂ ਉਸ ਵੇਲੇ ਨੂੰ ਯਾਦ ਕਰ ਸੰਗਤਾਂ ਭਾਵੁਕ ਵੀ ਹੁੰਦੀਆਂ ਨੇ ਤੇ ਖੁਦ ਨੂੰ ਵਡਭਾਗਾ ਮਹਿਸੂਸ ਕਰਦੀਆਂ ਨੇ ਕਿ ਇੱਕ ਐਸੇ ਧਰਮ ਦੇ ਵਿੱਚ ਉਹ ਮੌਜੂਦ ਨੇ ਤੇ ਐਸੇ ਧਾਰਮਿਕ ਸਥਾਨ ਤੇ ਪਹੁੰਚੇ ਨੇ ਜਿੱਥੇ ਕਦੇ ਗੁਰੂ ਦੇ ਲਾਲ ਮੌਜੂਦ ਸੀ। ਹੁਣ ਸੰਗਤਾਂ ਦੇ ਵੱਲੋਂ ਸੋਨੇ ਦੇ ਦਰਵਾਜ਼ੇ ਭੇਂਟ ਕੀਤੇ ਗਏ ਨੇ। ਹਾਲਾਂਕਿ ਬੀਤੇ ਵਰੇ ਵੀ ਐਸੀਆਂ ਹੀ ਤਸਵੀਰਾਂ ਸਾਹਮਣੇ ਆਈਆਂ ਸੀ ਜਦੋਂ ਸੰਗਤਾਂ ਦੇ ਵੱਲੋਂ ਪਹਿਲਾਂ ਵੀ ਸੋਨੇ ਦੇ ਦਰਵਾਜ਼ੇ ਭੇਂਟ ਕੀਤੇ ਗਏ ਸੀ ਭੋਰਾ ਸਾਹਿਬ ਵਿਖੇ। ਤੁਹਾਨੂੰ ਦੱਸ ਦਈਏ ਕਿ ਭੋਰਾ ਸਾਹਿਬ ਦੇ ਚਾਰ ਦਰਵਾਜ਼ੇ ਨੇ। ਐਸੇ 'ਚ ਇੱਕ ਦਰਵਾਜ਼ੇ ਤਾਂ ਪਹਿਲਾਂ ਹੀ ਸੋਨੇ ਦੇ ਨੇ, ਬਾਕੀ ਜੋ ਰਹਿੰਦੇ ਦਰਵਾਜ਼ੇ ਨੇ ਉਹਨਾਂ ਨੂੰ ਵੀ ਹੁਣ ਸੋਨੇ ਦੇ ਕਰਨ ਦਾ ਕੰਮ ਜਲਦ ਤੋਂ ਜਲਦ ਚੱਲ ਰਿਹਾ ਹੈ, ਜਿਸ ਦੇ ਲਈ ਹੁਣ ਦੂਸਰੇ ਦਰਵਾਜ਼ੇ ਦੀ ਸੇਵਾ ਵੀ ਸਾਹਮਣੇ ਆਈ ਹੈ ਜੋ ਕਿ ਅੱਜ ਪਹੁੰਚਾ ਦਿੱਤੇ ਗਏ ਨੇ ਸੰਗਤ ਵੱਲੋਂ ਤੇ ਜਲਦੀ ਹੀ ਇਹਨਾਂ ਨੂੰ ਵੀ ਸੁਸ਼ੋਭਿਤ ਕਰ ਦਿੱਤਾ ਜਾਏਗਾ। ਇਹ ਸੰਗਤ ਦੀ ਸ਼ਰਧਾ ਦੀ ਮਿਸਾਲ ਹੈ ਜੋ ਕਿ ਫਤਿਹਗੜ੍ਹ ਸਾਹਿਬ ਵਿਖੇ ਦੇਖਣ ਨੂੰ ਮਿਲਦੀ ਹੈ, ਕਿਉਂਕਿ ਇਸ ਅਸਥਾਨ ਦੇ ਉੱਤੇ ਦਸੰਬਰ ਮਹੀਨੇ ਦੇ ਵਿੱਚ ਜਦੋਂ ਗੁਰੂ ਦੇ ਲਾਲਾਂ ਦੀ ਸ਼ਹਾਦਤ ਹੋਈ ਸੀ, ਇੱਕ ਵੱਡਾ ਸ਼ਹੀਦੀ ਸਭਾ ਦਾ ਇਕੱਠ ਹੁੰਦਾ ਹੈ ਜਿਸ 'ਚ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਦੂਰੋਂ ਦੂਰੋਂ ਪਹੁੰਚਦੀਆਂ ਨੇ। ਤਾਂ ਐਸੇ 'ਚ ਸ਼ਰਧਾ ਦਾ ਕੋਈ ਤੋੜ ਨਹੀਂ ਮਿਲਦਾ। ਕੀ ਕੁਝ ਕਿਹਾ ਇਸ ਦੌਰਾਨ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਸ਼ਹੀਦਾਂ ਨੇ ਬਹੁਤ ਭਾਰੀ ਪਰਉਪਕਾਰ ਕੀਤਾ ਹੈ। ਸਤਿਕਾਰਯੋਗ ਪੂਜਨੀਕ ਮਾਤਾ ਗੁਜਰ ਕੌਰ ਜੀ, ਬਾਬਾ ਜ਼ੋਰਾਵਰ ਸਿੰਘ ਸਾਹਿਬ ਜੀ, ਬਾਬਾ ਫਤਿਹ ਸਿੰਘ ਸਾਹਿਬ ਦਾ ਸ਼ਹੀਦੀ ਸਥਾਨ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਸਰਹੰਦ ਵਿਖੇ ਗੁਰਮੁਖ ਪਿਆਰਿਆਂ ਤੇ ਸਤਿਗੁਰਾਂ ਨੇ ਮਿਹਰਾਨਤ ਕਰਕੇ ਜੋ ਪਾਵਨ ਸਥਾਨ ਤੇ ਸੋਨੇ ਦੇ ਦਰਵਾਜ਼ਿਆਂ ਦੀ ਜਿਹੜੀ ਸੇਵਾ ਹੈ ਉਹ ਲਈ ਹੈ। ਔਰ ਅੱਜ ਜਿਹੜੇ ਸੋਨੇ ਦੀਆਂ ਜੋ ਜੋੜੀ ਸੀਗੀ ਉਹ ਚੜ੍ਹਾਈ ਗਈ ਹੈ, ਜਿਹੜਾ ਸਿੱਧਾ ਦਰਵਾਜ਼ਾ ਉਹ ਚੜ੍ਹਾਇਆ ਗਿਆ। ਗੁਰੂ ਚਰਨਾਂ ਵਿੱਚ ਅਰਦਾਸ ਹੋਈ ਹੈ, ਸੰਗਤਾਂ ਜੁੜੀਆਂ ਨੇ, ਸਤਿਗੁਰੂ ਮਿਹਰ ਕਰਨ, ਸਮੁੱਚੀ ਸੰਗਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਇਸੇ ਤਰ੍ਹਾਂ ਹੀ ਚੜ੍ਹਦੀ ਕਲਾ ਵਿੱਚ ਸੇਵਾਵਾਂ ਲੈਂਦੇ ਰਹਿਣ।
ਅੱਜ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਸ਼ਹੀਦਾਂ ਦੇ ਸਥਾਨ 'ਤੇ ਭੋਰਾ ਸਾਹਿਬ ਦੇ ਜਿਹੜੇ ਚਾਰ ਦਰਵਾਜ਼ੇ ਨੇ, ਉਹਨਾਂ ਚਾਰਾਂ ਦੀ ਅੱਜ ਜਿਹੜੀ ਸੋਨੇ ਦੀ ਸੇਵਾ ਹੈ ਉਹ ਅੱਜ ਸਮਾਪਤ ਹੋਈ ਹੈ। ਚਾਰੇ ਦਰਵਾਜ਼ੇ ਨੇ ਜਿਹੜੀ ਸੰਗਤ ਦੇ ਰੂਪ ਵਿੱਚ ਲੋਕਾਂ ਨੇ, ਸੁਸਾਇਟੀਜ਼ ਨੇ ਆਪ ਜੀ ਯੋਗਦਾਨ ਪਾ ਕੇ ਜਿਹੜਾ ਉਹ ਲੱਕੜ ਦੇ ਉੱਪਰ ਸੋਨੇ ਦਾ ਪੱਤਰਾ ਚਾੜ੍ਹਿਆ ਤੇ ਅੱਜ ਉਹਦੀ ਸਮਾਪਤੀ ਹੋਈ ਹੈ। ਸਿੰਘ ਸਾਹਿਬ ਅ ਸ਼੍ਰੀ ਅਕਾਲ ਤਖਤ ਸਾਹਿਬ ਦੇ ਗਿਆਨੀ ਰਘਬੀਰ ਸਿੰਘ ਜੀ, ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਉਹਨਾਂ ਨੇ ਆ ਕੇ ਅਰਦਾਸ ਕਰਾ ਕੇ ਜਿਹੜਾ ਦਰਵਾਜ਼ਾ ਉਹਦੀ ਉਹ 'ਚ ਫਿੱਟ ਕੀਤਾ ਔਰ ਸਮਾਪਤੀ ਅੱਜ ਜਿਹੜੀ ਅਰਦਾਸ ਕਰਕੇ ਹੋਈ ਹੈ।